ਹੜ੍ਹ ਨਾਲ ਪੰਜਾਬ ਦੀ ਵੱਡੇ ਪੱਧਰ ਤੇ ਹੋਈ ਤਬਾਹੀ ਨੂੰ ਵੇਖਦਿਆਂ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਨੇ ਮੰਗ ਕੀਤੀ ਹੈ ਕਿ ਇਸ ਨੂੰ ਕੌਮੀ ਆਫਤ ਐਲਾਨਿਆ ਜਾਵੇ। ਉਹਨਾਂ ਕਹੇ ਕਿ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਵਿੱਚ ਬਦਨ ਫਟੜ ਨਾਲ ਭਾਰੀ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ। ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਵਿੱਚ ਪਏ ਮੀਂਹ ਨੇ ਵੀ ਸਥਿਤੀ ਨੂੰ ਗੰਭੀਰ ਕੀਤਾ ਹੈ। ਉਹਨਾਂ ਮੀਡੀਆ ਰਿਪੋਰਟਾਂ ਦਾ ਹਵਾਲਾ ਦਿੰਦਿਆਂ ਦੱਸਿਆ ਕਿ ਪੰਜਾਬ ਦੇ ਸੈਂਕੜੇ ਪਿੰਡਾਂ ਤੇ ਫਸਲਾਂ ਹੜਾਂ ਦੀ ਮਾਰ ਹੇਠ ਆਈ ਹੋਈ ਹੈ। ਦੇਖੋ ਜੀ ਸੁਲਤਾਨਪੁਰ ਲੋਧੀ ਪੰਜਾਬ ਦਾ ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਇਲਾਕੇ ਉਹਨਾਂ ਵਿੱਚੋਂ ਇੱਕ ਐਸਾ ਇਲਾਕਾ ਹੈ ਜਿੱਥੇ ਬਹੁਤ ਤਬਾਹੀ ਆ ਚੀ ਹੈ ਪਿੰਡਾਂ ਦੇ ਪਿੰਡ ਜਿਹੜੇ ਉਹ ਪਾਣੀ ਵਿੱਚ ਡੁੱਬ ਚੁੱਕੇ ਹੈ ਔਰ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਉਹ ਇਸ ਵੇਲੇ ਪਾਣੀ ਦੇ ਘੇਰੇ ਵਿੱਚ ਡੁੱਬ ਚੁੱਕੀ ਹੈ ਫਸਲਾਂ ਤਬਾਹ ਹੋ ਚੁੱਕੀਆਂ ਹਨ ਲੋਕਾਂ ਦੇ ਜਿਹੜੇ ਪਸ਼ੂ ਧਨ ਹੈ ਨੁਕਸਾਨੀਆਂ ਗਿਆ ਕੋਈ ਜਾਨਾਂ ਵੀ ਗਈਆਂ ਔਰ ਇੱਥੇ ਤਰਸਤੀ ਇਹ ਹੈ ਕਿ ਜਿਹੜੇ ਲੋਕ ਸਾਡੇ ਪਾਣੀ ਵਿੱਚ ਬੈਠੇ ਹੋਏ ਫਸੇ ਹੋਏ ਆ ਉਹ ਆਪਣੇ ਘਰ ਨਹੀਂ ਛੱਡਣਾ ਚਾਹੁੰਦੇ ਕਿਉਂਕਿ ਉਹਨਾਂ ਦਾ ਲਗਾਓ ਵੀ ਇਹ ਉਹਨਾਂ ਨੇ ਘਰ ਬਣਾਏ ਆ ਔਰ ਉੱਥੇ ਉਹਨਾਂ ਦੇ ਸਾਰੇ ਜੀਵ ਜੰਤੂ ਵੀ ਉਹਨਾਂ ਦੇ ਨਾਲ ਹੈ ਔਰ ਅਜੇ ਵਿੱਚ ਉਹਨਾਂ ਨੂੰ ਉੱਥੇ ਸਹਾਇਤਾ ਪਹੁੰਚਾਈ ਜਾ ਰਹੀ ਹੈ ਬਹੁਤ ਸਾਰੇ ਦਾਨੀ ਸੱਜਣ ਬਹੁਤ ਸਾਰੀਆਂ ਸੰਸਥਾਵਾਂ ਇੱਥੇ ਆ ਕੇ ਲਗਾਤਾਰ ਸਹਾਇਤਾ ਪ੍ਰਦਾਨ ਕਰ ਰਹੀਆਂ ਹਨ ਔਰ ਅੱਜ ਪੰਜਾਬ ਦੀਆਂ ਸਾਰੀਆਂ ਹੀ ਪ੍ਰਾਈਵੇਟ ਖੇਤਰ ਦੀਆਂ ਸਿੱਖਿਆ ਸੰਸਥਾਵਾਂ ਜਿਨ੍ਹਾਂ ਵਿੱਚ ਸਕੂਲ ਫੈਡਰੇਸ਼ਨ ਹੈ ਜਿਨ੍ਹਾਂ ਵਿੱਚ ਜੁਆਇੰਟ ਐਸੋਸੀਏਸ਼ਨ ਆਫ ਕਾਲਜਸ ਜੈਕ ਹੈ ਜਿਨ੍ਹਾਂ ਵਿੱਚ ਡਿਗਰੀ ਕਾਲਜਸ ਨੇ ਜਿਨ੍ਹਾਂ ਵਿੱਚ ਸਾਰੇ ਹੀ ਐਸੋਸੀਏਸ਼ਨ ਦੇ ਪ੍ਰਤੀਨਿਧ ਹੈ ਟੈਕਨੀਕਲ ਇੰਸਟੀਚਿਊਸ਼ਨ ਦੇ ਪ੍ਰਤੀਨਿਧ ਹੈ ਇਹਨਾਂ ਸਾਰਿਆਂ ਨੇ ਪੰਜਾਬ ਦੀ ਲੀਡਰਸ਼ਿਪ ਤੇ ਪੁੱਜਿਆ ਕਿਉਂਕਿ ਇੱਥੇ ਪਿਛਲੇ ਦਿਨਾਂ ਦੌਰਾਨ ਕਿਉਂਕਿ ਜਦੋਂ ਤੋਂ ਹੜਾ ਆਇਆ ਉਦੋਂ ਤੋਂ ਲੈ ਕੇ ਇਹ ਟੀਮਾਂ ਜਿਹੜੀਆਂ ਸੀਗੀਆਂ ਨੇ ਐਸੋਸੀਏਸ਼ਨ ਦੀਆਂ ਤੇ ਕੰਮ ਕਰ ਰਹੀਆਂ ਸੀ ਅਲਗ-ਅਲਗ ਿਲਕਿਆਂ ਵਿੱਚ ਅੱਜ ਇਕਤਾਸੀ ਉਹ ਮੌਂੰਨਾ ਕਰਨ ਆਏ ਆ ਕਿ ਜਿਹੜੀ ਰਾਹਤ ਇੱਥੇ ਚਾਹੀਦੀ ਸੀ ਉਹੀ ਆ ਰਹੀ ਹੈ ਜਾਂ ਇੱਕੋ ਹੀ ਤਰ੍ਹਾਂ ਦੀ ਰਾਹਤ ਆ ਰਹੀ ਹੈ ਤਾਂ ਕਿ ਅਸੀਂ ਚਾਹੁੰਦੇ ਆ ਕਿ ਲੋੜ ਮੁਤਾਬਕ ਜਿਹੜੀ ਸਮਗਰੀ ਆ ਜਾਂ ਸਾਧਨ ਹੈ ਇੱਥੇ ਉਹਦੀ ਵਿਵਸਥਾ ਕੀਤੀ ਜਾਵੇ ਅੱਜ ਅਸੀਂ ਜੋ ਸਾਡੇ ਕੋਲ ਫੀਡਬੈਕ ਸੀ ਉਹਦੇ ਮੁਤਾਬਕ ਅਸੀਂ ਅੱਜ ਕਿਉਂਕਿ ਤੇ ਮੱਛਰ ਬਹੁਤ ਪੈਦਾ ਹੋ ਰਿਹਾ ਹੈ ਮੱਛਰਦਾਨੀਆਂ ਲੈ ਕੇ ਆਏ ਆ ਫਾਸਟ ਕਿੱਟਸ ਲੈ ਕੇ ਆਏ ਆ ਮੱਛਰ ਤੋਂ ਬਚਾਅ ਵਾਸਤੇ ਓਡੋਮੋਸ ਤੇ ਹੋਰ ਇਸ ਤਰ੍ਹਾਂ ਦੇ ਸਾਧਨ ਅਸੀਂ ਲੈ ਕੇ ਆਏ ਤਾਂ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਔਰ ਅਸੀਂ ਪੰਜਾਬ ਦੇ ਪਧਰ ਦੀਆਂ ਸੰਸਥਾਵਾਂ ਨੇ ਮਿਲ ਕੇ ਇੱਕ ਫੰਡ ਇਕੱਠਾ ਕੀਤਾ ਹੈ ਜਿਸ ਦੇ ਵਿੱਚ ਸਾਰੀਆਂ ਹੀ ਪੰਜਾਬ ਦੀਆਂ ਪ੍ਰਾਈਵੇਟ ਸੰਸਥਾਵਾਂ ਨੇ ਦਿਲ ਖੋਲ ਕੇ ਯੋਗਦਾਨ ਪਾਇਆ ਹੈ ਔਰ ਫੈਸਲਾ ਕੀਤਾ ਹੈ ਕਿ ਇਸ ਲੱਕੜੀ ਦੇ ਜਿਹੜੇ ਸਰਕਾਰੀ ਸਕੂਲ ਹੈ ਜਿਨ੍ਹਾਂ ਵਿੱਚ ਗਰੀਬਾਂ ਦੇ ਬੱਚੇ ਪੜ੍ਹਦੇ ਆ ਉਨ੍ਹਾਂ ਸਕੂਲਾਂ ਦੀਆਂ ਇਮਾਰਤਾਂ ਦਾ ਜਿਹੜਾ ਨੁਕਸਾਨ ਹੋਇਆ ਉਸ ਦੀ ਉਸਾਰੀ ਦੇ ਵਾਸਤੇ ਸਾਰੀਆਂ ਸੰਸਥਾਵਾਂ ਮਿਲ ਕੇ ਕੰਮ ਕਰਨਗੀਆਂ ਔਰ ਆਪਣਾ ਜੋ ਵੀ ਯੋਗਦਾਨ ਪਾ ਸਕਦੀਆਂ ਅਸੀਂ ਦਿਲ ਖੋਲ ਕੇ ਉਸ ਦੇ ਵਿੱਚ ਪਾਵਾਂਗੇ ਔਰ ਦੂਸਰਾ ਫੈਸਲਾ ਇਹ ਕੀਤਾ ਹੈਗਾ ਕਿ ਇਸ ਇਲਾਕੇ ਦੀ ਸਕੂਲ ਜਿਹੜੇ ਕਈ ਦਿਨੋਂ ਤੋਂ ਬੰਦ ਹੈ ਉਹਨਾਂ ਸਕੂਲਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਜਿਹੜਾ ਹੋ ਰਿਹਾ ਉਸ ਦੇ ਵਾਸਤੇ ਜਿਹੜੀਆਂ ਪ੍ਰਾਈਵੇਟ ਖੇਤਰ ਦੀਆਂ ਸੰਸਥਾਵਾਂ ਸਾਡੀਆਂ ਐਸੋਸੀਏਸ਼ਨ ਦੀਆਂ ਇਸ ਇਲਾਕੇ ਵਿੱਚ ਹੈਗੀਆਂ ਉਹਨਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਕਲਾਸਿਜ਼ ਜਿਹੜੀਆਂ ਨੇ ਅਗਰ ਉਹ ਪੇਰੈਂਟਸ ਸਾਂ ਬੱਚੇ ਚਾਹੁੰਦੇ ਐ ਕਿ ਸਾਡੇ ਪ੍ਰਾਈਵੇਟ ਸਕੂਲ ਤੇ ਕਾਲਜ ਜਿਹੜੇ ਆ ਉਹ ਉਹਨਾਂ ਨੂੰ ਫ੍ਰੀ ਇੱਕ ਨਿਸ਼ਕਾਮ ਸੇਵਾ ਦੇ ਤੌਰ ਤੇ ਆਪਣੀਆਂ ਸੰਸਥਾਵਾਂ ਵਿੱਚ ਪੜਾਉਣਗੇ ਤਾਂ ਕਿ ਜਿੰਨੀ ਦੇਰ ਉਹ ਸਕੂਲ ਪਾਣੀ ਉਤਰਨ ਤੋਂ ਬਾਅਦ ਵੀ ਸਮਾਂ ਲੱਗਣਾ ਹੈ ਉਹ ਠੀਕ ਨਹੀਂ ਹੁੰਦੇ ਉਨੀ ਦੇਰ ਤੱਕ ਉਹ ਪ੍ਰਾਈਵੇਟ ਸੰਸਥਾਵਾਂ ਵਿੱਚ ਬੱਚੇ ਪੜਨਗੇ ਤਾਂ ਕਿ ਉਹ ਆਪਣੀ ਪੜ੍ਹਾਈ ਨੂੰ ਜਾਰੀ ਰੱਖ ਸਕਣ ਔਰ ਇਸ ਦੇ ਨਾਲ ਮੈਂ ਇੱਕ ਗਲਤੀ ਮੰਨਕਰ ਨਹੀਂ ਚਾਹਣਾ ਕਿਉਂਕਿ ਜਿੰਨੀ ਦੇਰ ਅਸੀਂ ਕੁਦਰਤੀ ਆਫਤ ਡਿਕਲੇਅਰ ਨਹੀਂ ਕਰਦੀ ਸਾਡੀ ਸਟੇਟ ਓਨੀ ਦੇਰ ਅਸੀਂ ਬਹੁਤ ਸਾਰੇ ਐਸੇ ਸਾਧਨ ਆ ਜਿਹੜੇ ਆਪਣੇ ਲੋਕਾਂ ਦੀ ਮਦਦ ਵਾਸਤੇ ਵਰਤੋਂ ਵਿੱਚ ਨਹੀਂ ਲਿਆ ਸਕਦੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿਉਂਕਿ ਇਹ ਪੰਜਾਬ ਦਾ ਬਹੁਤ ਵੱਡਾ ਮਸਲਾ ਹੈ ਤੇ ਉਹ ਜਿੰਨੀ ਜਲਦੀ ਹੋਵੇ ਨੇਚਰਲ ਕਲਾਮਿਟੀ ਇਹਨੂੰ ਡਿਕਲੇਅਰ ਕੀਤਾ ਜਾਵੇ ਕੁਦਰਤੀ ਆਫਤ ਡਿਕਲੇਅਰ ਕੀਤਾ ਜਾਵੇ ਤਾਂ ਕਿ ਉਸ ਐਕਟ ਦੇ ਵਿੱਚ ਜਿਹੜੀ ਸਹਿਤਾ ਹੈ ਉਸ ਦੇ ਵਿੱਚ 75% ਦੀ ਜਿਹੜੀ ਰਾਹਤ ਹੈ ਉਹ ਕੇਂਦਰ ਸਰਕਾਰ ਵੱਲੋਂ ਤੇ 25% ਦੀ ਰਾਜ ਸਰਕਾਰ ਦੇ ਕੰਬੀਨੇਸ਼ਨ ਦੇ ਨਾਲ ਉਹਨਾਂ ਲੋਕਾਂ ਤੱਕ ਦਿੱਤੇ ਜਾ ਸਕਦੀ ਹੈ। ਔਰ ਮੈਂ ਮਹਿਸੂਸ ਕਰਦਾ ਕਿ ਕੱਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਭਾਰਤ ਵਿੱਚ ਆਉਂਦੇ ਜਦੋਂ ਉਹ ਜਾਪਾਨ ਤੇ ਚਾਈਨਾ ਦੇ ਦੌਰੇ ਤੋਂ ਵਾਪਸ ਆਏ ਆ ਉਹਨਾਂ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਆ ਔਰ ਪੰਜਾਬ ਦੇ ਹਾਲਾਤ ਨੂੰ ਜਾਣਿਆ ਔਰ ਉਹਨਾਂ ਦੇ ਮਨ ਦੇ ਵਿੱਚ ਪੰਜਾਬ ਦਾ ਪੂਰਾ ਦਰਦ ਹੈ। ਉਹ ਚਾਹੁੰਦੇ ਆ ਕਿ ਪੰਜਾਬੀਆਂ ਨੂੰ ਇਸੇ ਮੁਸੀਬਤ ਵਿੱਚੋਂ ਹਮੇਸ਼ਾ ਵਾਸਤੇ ਕੱਢਣ ਵਾਸਤੇ ਵੀ ਕੁਝ ਕੀਤਾ ਜਾਵੇ। ਜਿੰਨੀ ਵੀ ਰਹਾ ਚਾਹੀਦੀ ਹੈ ਜੋ ਵੀ ਰਹਾ ਚਾਹੀਦੀ ਹੈ। ਪਹਾੜ ਸਰਕਾਰ ਜਿਹੜੀ ਆ ਉਹ ਪ੍ਰਦਾਨਮੀ ਕਰ ਰਹੀ ਹੈ ਪਰ ਪ੍ਰਦਾਨ ਕਰਨ ਦੀ ਵਚਨਬੱਧਤਾ ਵੀ ਜਿਹੜੀ ਆ ਉਹਨਾਂ ਨੇ ਦਿੱਤੀ ਹੈ ਔਰ ਮੈਂ ਇਹ ਗੱਲ ਬਤੌਰ ਮੈਂਬਰ ਪਾਰਲੀਮੈਂਟ ਇਹ ਗੱਲ ਦਾਬੇ ਨਾਲ ਕਹਿਣਾ ਚਾਹਣਾ ਕਿ ਜਿਸ ਤਰ੍ਹਾਂ ਦੀ ਵੀ ਸਹਾਇਤਾ ਇਨ੍ਹਾਂ ਲੋਕਾਂ ਦੇ ਮੁਢਬਸੇਬੇ ਵਾਸਤੇ ਇਨ੍ਹਾਂ ਕਿਸਾਨਾਂ ਦੇ ਮੁਢਬਸੇਬੇ ਵਾਸਤੇ ਭਾਰ ਸਰਕਾਰ ਤੋਂ ਪੰਜਾਬ ਸਰਕਾਰ ਚਾਹੇਗੀ ਮੰਗੇਗੀ ਉਹ ਸਾਰੀ ਪ੍ਰਦਾਨ ਕੀਤੀ ਜਾਏਗੀ ਔਰ ਇਹ ਵੱਡੇ ਕਾਰਜ ਨੇ ਅੱਜ ਪਾਣੀ ਦਾ ਪੱਧਰ ਜਿਹੜਾ ਇੱਕ ਜਗ੍ਹਾ ਟਿਕਿਆ ਹੋਇਆ ਪਾਣੀ ਨੇ ਉਤਰ ਜਾਣਾ ਲੇਕਿਨ ਪਾਣੀ ਨੇ ਉਤਰਨ ਤੋਂ ਬਾਅਦ ਇੱਕ ਵੱਡਾ ਸਦਮਾ ਇੱਕ ਵੱਡਾ ਦੁੱਖ ਇੱਕ ਵੱਡੀ ਸਮੱਸਿਆ ਜਿਹੜੀ ਉਹਦੇ ਜਾਣੀ ਆ ਕਿਉਂਕਿ ਪਿੰਡਾਂ ਦੇ ਪਿੰਡ ਜਿਹੜੇ ਆ ਉਹਨਾਂ ਦੇ ਘਰ ਉਹਨਾਂ ਦੇ ਪਸ਼ੂ ਤਣ ਉਹਨਾਂ ਦੀਆਂ ਜ਼ਮੀਨਾਂ ਜਿਨ੍ਹਾਂ ਵਿੱਚ ਵੱਡੇ ਪੱਧਰ ਤੇ ਰੇਤਾ ਸਿਲਟ ਜਿਹੜੀ ਡਿੱਗੀ ਹੈ ਉਸ ਦੇ ਵਿੱਚ ਉਹਨਾਂ ਨੂੰ ਬਚਾਉਣ ਦੇ ਵਾਸਤੇ ਸਾਨੂੰ ਵੱਡੇ ਰਾਤ ਕਾਰਜ ਕਰਨੇ ਪੈਣੇ ਆ ਬਹੁਤ ਸਾਰਾ ਡੀਜ਼ਲ ਲੱਗਣਾ ਬਹੁਤ ਸਾਰੀ ਮਸ਼ੀਨਰੀ ਲੱਗਣੀ ਹੈ ਔਰ ਇੱਕ ਬੇਨਤੀ ਹੋਰ ਕਰਨੀ ਚਾਹੁੰਨਾ ਕਿ ਪਿਛਲੇ ਸਮੇਂ ਦੌਰਾਨ ਜਦੋਂ ਇਸ ਏਰੀਏ ਵਿੱਚ ਦਰਿਆ ਦੇ ਕਿਨਾਰਿਆਂ ਤੇ ਪਾਣੀ ਉਤਰਨ ਤੋਂ ਬਾਅਦ ਰੇਤਾ ਜਿਹੜਾ ਪਿਆ ਸੀ ਚੱਕਣ ਵਾਸਤੇ ਕਿਸਾਨਾਂ ਨੇ ਆਪਣੇ ਯਤਨ ਕੀਤੇ ਸੀ ਉਹਨਾਂ ਦੇ ਖਿਲਾਫ ਮੁਕਦਮੇ ਦਰਜ ਹੋਏ ਸੀ ਉਹਨਾਂ ਨੇ ਖਿਲਾਫ ਕਾਰਵਾਈ ਹੋਈ ਸੀ ਕਿਉਂ ਮਾਈਨਿੰਗ ਦੇ ਅੰਡਰ ਆਉਂਦੇ ਐ ਮੈਂ ਬੇਨਤੀ ਕਰਦਾ ਹਾਂ ਕਿ ਸਾਨੂੰ ਅਜੇ ਇਹ ਬਦਲਾਅ ਪਹਿਲੇ ਕਰ ਲੈਣੇ ਚਾਹੀਦੇ ਆ ਤਾਂ ਕਿ ਇਹ ਰੇਤਾ ਹਟਾਉਣ ਵਾਸਤੇ ਤਾਂ ਉਹਨਾਂ ਦਾ ਹੋਰ ਖਰਚਾ ਹੋਣਾ ਉਹ ਮਾਈਨਿੰਗ ਤਾਂ ਕੀ ਕਰਨੀ ਹੈ ਕਿਉਂਕਿ ਉਹਨਾਂ ਦਾ ਆਪਣਾ ਤੇਲ ਲੱਗਣਾ ਉਹਨਾਂ ਦੀ ਮਸ਼ੀਨਰੀ ਲੱਗਣੀ ਹੈ ਸਾਨੂੰ ਕਿਸਾਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਕਿਸਾਨਾਂ ਨੂੰ ਇਸ ਸਦਮੇ ਵਿੱਚ ਉੱਭਰਨ ਦੇ ਵਾਸਤੇ ਇਸ ਨੁਕਸਾਨ 'ਚ ਉੱਭਰਨ ਦੇ ਵਾਸਤੇ ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਹੋਵੇਗਾ ਸਰਕਾਰਾਂ ਨੂੰ ਵੀ ਦੋਨਾਂ ਸਰਕਾਰਾਂ ਨੂੰ ਹੋਰ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਮਿਲ ਕੇ ਇਹਦੇ ਵਾਸਤੇ ਕੰਮ ਕਰਨਾ ਚਾਹੀਦਾ ਹੈ